ਕੁਝ ਸਮੇਂ ਤੋਂ ਰਮਦਾਸ ਤੇ ਝੰਡੇਰ ਦੇ ਇਲਾਕੇ ਦੇ ਵਿੱਚ ਐਕਸਟੋਰਸ਼ਨਾਂ ਲੈਣ ਲਈ ਤੇ ਫਾਇਰਿੰਗਸ ਇੰਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟ ਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ FIR ਵਗੈਰਾ ਦਰਜ ਹੈ। ਉਸ ਨੂੰ ਇੱਕ ਚੈਲੰਜ ਮੰਨਦੇ ਹੋਏ SSP ਸਾਹਿਬ ਅੰਮ੍ਰਿਤਸਰ ਰੂਰਲ ਨੇ ਆਪਣੀ ਪਰਸਨਲ, ਸ਼੍ਰੀ ਸੁਹੇਲ ਮੀਰ ਨੇ ਆਪਣੀ ਪਰਸਨਲ ਸੁਪਰਵਿਜ਼ਨ ਦੇ ਵਿੱਚ SPD mister Aditya warrior ਤੇ DSP D Gurvinder Nagra ਤੇ ਅਜਨਾਲਾ DSP Gurvinder Singh ਤੇ SHO Arjun Ramdas ਦੇ ਤੇ ਸਾਡੇ ਮਨਮੀਤ ਜਿਹੜੇ ਇੰਸਪੈਕਟਰ ਨੇ, ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸਾਂ ਨੂੰ ਟਰੇਸ ਕਰਨ ਲਈ। ਲੜੀ ਨਾਲ ਲੜੀ ਜੋੜਦੇ ਹੋਏ, ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁੱਟਾਂ ਖੋਹਾਂ ਲਈ ਜਿਹੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ, ਜਿਹੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ, ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ, ਇੱਕ ਝੰਡੇਰ ਦੇ ਵਿੱਚ ਇੱਕ RMP doctor ਦੇ ਉੱਤੇ ਸੀਗਾ, ਇੱਕ ਪੈਟਰੋਲ ਪੰਪ ਦੇ ਉੱਤੇ ਹਥਿਆਰਾਂ ਦੀ ਨੋਕ ਤੇ ਲੁੱਟ ਹੋਈ ਸੀ, ਇੱਕ ਉੱਥੇ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋਹ ਹੋਈ ਸੀ, ਪਲੱਸ ਮੋਬਾਈਲ ਫੋਨ ਖੋਹੇ ਗਏ ਸੀ। ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਇੱਕ ਦਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਸ ਸਾਰੀ ਟੀਮ ਵੱਲੋਂ ਤੇ under the personal supervision of SSP ਸਾਹਿਬ, ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਧਾਰ ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ MP ਹੈਗਾ, ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਝੰਡੇਰ ਦਾ। ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ। 2024 ਦੇ ਵਿੱਚ ਇਹ ਬਾਹਰ ਜਾਣ 'ਚ, ਭੱਜਣ 'ਚ ਸਫਲ ਹੋ ਜਾਂਦਾ ਹੈ। ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ, ਉਹਦੇ ਨਾਲ ਇੱਕ ਸਾਜ਼ਿਸ਼ ਰਚਦਾ ਹੈਗਾ ਐਕਸਟੋਰਸ਼ਨਸ ਦੀ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਇੰਦੀ ਬਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ, ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟੋਰਸ਼ਨ ਦਾ ਜਿਹੜਾ ਹੈਗਾ ਗੋਰਖ ਧੰਦਾ ਇਹ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ, ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟ ਖੋਹਾਂ ਨੂੰ ਆਪਣੇ ਫੁੱਟ ਸੋਲਜਰਸ ਰਾਹੀਂ ਅੰਜਾਮ ਦਿੰਦੇ ਨੇ।
ਇਹਦੇ ਵਿੱਚ ਦਲਰਾਜ ਇੱਕ ਅਕਿਊਜ਼ਡ ਫੜਿਆ ਜਾਂਦਾ ਹੈ, ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ। ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰਪਾਲ ਹੈ, ਜੋ ਕਿ ਇੰਗਲੈਂਡ ਭੱਜਿਆ ਹੋਇਆ, ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ, ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ, ਇਸ ਨੇ ਅਗਾਂਹ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ, ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਰਲਾਇਆ ਹੋਇਆ ਤੇ ਇਹ ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ ਹੈਗਾ। ਦਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫਿਰ ਐਕਸਟੋਰਸ਼ਨ ਦੀ ਨੀਅਤ ਨਾਲ ਡਰਾ ਕੇ ਫਾਇਰਿੰਗ ਇੰਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾਂ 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 ਗੱਡੀ ਦੇ ਵਿੱਚ ਸਵਾਰ ਨੇ। ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਿਰੌਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ, ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛਗਿੱਛ ਅਸੀਂ ਇਹਨਾਂ ਤੋਂ ਕਰਾਂਗੇ, ਉਹ ਸਾਹਮਣੇ ਆਏਗੀ, ਤਾਂ ਅਸੀਂ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ। ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾ ਕਾਰ, ਜਿਹੜੀ ਅੱਜ ਕਾਰ, ਜਿਸ ਕਾਰ ਉੱਤੇ ਇਹ ਅੱਜ ਸਵਾਰ ਸੀਗੇ, ਉਹ ਵੀ ਖਰੀਦੀ ਹੈ ਉਹ ਲੁੱਟ ਖੋਹ ਦੇ ਤੇ ਐਕਸਟੋਰਸ਼ਨ ਦੇ ਪੈਸਿਆਂ ਨਾਲ। ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟੋਰਸ਼ਨ ਦੀਆਂ। ਸੋ ਅੱਜ ਉਸ ਦਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਨਾਲ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ, ਡੀਐਸਪੀ ਅਜਨਾਲਾ ਗੁਰਵਿੰਦਰ, ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾਂ ਨੇ ਇੱਕ ਟਰੈਪ ਲੇ ਕੀਤਾ ਹੋਇਆ ਸੀਗਾ। ਇਹ ਚੋਹੜਪੁਰ, ਚਾਹੜਪੁਰ ਹੈ ਨਾ, ਚਾਹੜਪੁਰ ਜਿਹੜਾ ਪਿੰਡ ਹੈਗਾ, ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ, ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਉਂਦੇ, ਕਿਉਂਕਿ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ, ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਭਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ ਹੈ, ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ, ਤਾਂ ਇਹ ਕੱਚੀ ਪਹੀ ਨੂੰ ਥੱਲੇ ਨੂੰ ਲਾਹੁੰਦੇ ਆ, ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ, ਮੈਂ ਮੌਕਾ ਜਾ ਕੇ ਦੇਖਿਆ ਹੈਗਾ, ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ, ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ। ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਹੀ ਤੇ ਲਹਿ ਜਾਂਦਾ ਹੈ, ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ, ਤਾਂ ਉਹ ਬਾਹਰ ਨਿਕਲ ਕੇ ਭੱਜਣ ਆਪ ਨੂੰ, ਕਿਉਂਕਿ ਉਹ ਭੱਜਣਾ ਚਾਹੁੰਦੇ ਆ, ਤਾਂ ਅਨਪ੍ਰੋਵੋਕਡ ਤੇ ਤਾਬੜਤੋੜ ਫਾਇਰਿੰਗ ਪੁਲਿਸ ਪਾਰਟੀ ਤੇ ਕਰਦੇ ਆ। ਇਨ ਰਿਟੈਲੀਏਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ, ਜਿਨ੍ਹਾਂ ਦੀ ਸ਼ਨਾਖਤ ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਵਪ੍ਰੀਤ, ਕਿਹੜਾ, ਵੰਸ਼ਪ੍ਰੀਤ। ਸੋ ਇੱਕ ਵੰਸ਼ਪ੍ਰੀਤ ਨਾਮ ਦੇ ਦੀ ਜਿਹੜਾ ਹੈਗਾ ਅਕਿਊਜ਼ਡ ਹੈ, ਉਹ ਕਾਬੂ ਹੁੰਦੇ ਆ। ਸੋ ਇਹਨਾਂ ਦਾ ਜਿਹੜਾ ਸੂਤਰਧਾਰ ਹੈਗਾ, ਉਹ ਮਨਿੰਦਰਪਾਲ ਹੈਗਾ, ਜੋ ਇੰਗਲੈਂਡ 'ਚ ਬੈਠਾ। ਉਹਦਾ ਇੱਕ ਦੋਸਤ ਹੈ ਗੁਰਪਿੰਦਰ, ਜਿਹੜਾ ਅੱਜ ਸ਼ੂਟ ਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ, ਉਹਦੇ ਵਿੱਚ ਇੰਜਰਡ ਹੋਇਆ। ਉਸਨੇ ਅਗਾਂਹ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ। ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਕਿਹਾ ਪਹਿਲਾਂ ਫੜਿਆ ਸੀ, ਜਿਸ ਦੀ ਸਾਰੀ ਪੁੱਛਗਿੱਛ ਤੋਂ, ਸਸਟੇਨਡ ਇੰਟਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ। ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟੋਰਸ਼ਨ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਐਕਸਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਨਾਲ ਸਾਡੇ ਕੋਲੇ ਰਮਦਾਸ ਦੇ ਜਿਹੜੇ ਦੂਸਰਾ ਕਿਹੜਾ ਥਾਣਾ ਜੀ?
ਝੰਡੇ।
ਝੰਡੇਰ। ਰਮਦਾਸ ਤੇ ਝੰਡੇਰ ਥਾਣੇ ਦੇ ਜਿਹੜੇ ਪੰਜ ਲੁੱਟ ਖੋਹਾਂ ਤੇ ਐਕਸਟੋਰਸ਼ਨ ਤੇ ਦੀ ਨੀਅਤ ਨਾਲ ਫਾਇਰਿੰਗ ਦੇ ਇੰਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਫੋਰਨ ਮੋਡਿਊਲ ਬਸਟ ਹੋਇਆ ਹੈ, ਜਿਵੇਂ ਮੈਂ ਉਹਦਾ ਪਿਛੋਕੜ ਵੀ ਦੱਸਿਆ, ਤੇ ਬਹੁਤ ਸ਼ਲਾਘਾਯੋਗ। ਦੋ ਇੰਜਰਡ ਹੋਏ ਨੇ, ਗੁਰਪਿੰਦਰ ਤੇ ਵੰਸ਼ਪ੍ਰੀਤ। ਜਿਹੜਾ
ਟੋਟਲ ਕਿੰਨੇ ਕੁ ਮਾਮਲੇ ਇਸ ਵਿੱਚ ਇਨਵੋਲਵ ਸੀਗੇ ਜਿਹੜੇ ਸੋਲਵ ਹੋਏ ਨੇ ਐਕਸਟੋਰਸ਼ਨ ਦੇ ਸਪੈਸ਼ਲੀ?
ਦੇਖੋ, ਐਕਸਟੋਰਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ, ਇੱਕ ਦੇ ਘਰੇ ਕੀਤਾ ਸੀਗਾ ਰਮਦਾਸ ਥਾਣੇ ਦੇ ਵਿੱਚ, ਇੱਕ ਦੇ ਫਾਰਮ ਹਾਊਸ ਦੇ ਵਿੱਚ ਰਮਦਾਸ ਥਾਣੇ ਦੇ ਵਿੱਚ ਕੀਤਾ ਸੀ। ਪੈਟਰੋਲ ਪੰਪ ਤੋਂ ਇਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਹਥਿਆਰਾਂ ਦੀ ਨੋਕ ਤੇ। ਇੱਕ ਉੱਥੇ ਕਲੋਥ ਮਰਚੈਂਟ ਸੀ, ਇੱਕ ਦੁਕਾਨ ਸੀਗੀ, ਉਹ ਤੋਂ 50,000 ਤੇ ਦੋ ਮੋਬਾਈਲ ਲੁੱਟੇ ਸੀ। ਸੋ ਪੰਜ ਕੇਸ।
ਸਰ, ਅੱਜ ਐਨਕਾਊਂਟਰ ਤੋਂ ਬਾਅਦ ਇਹਨਾਂ ਵੱਲੋਂ ਕਿਹੜੇ ਕਿਹੜੇ ਵੈਪਨਸ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਆ?
ਇਹਨਾਂ ਦੋਨੋਂ ਮੁਜਰਮਾਂ ਤੋਂ ਇੱਕ 9 mm ਦੀ ਪਿਸਟਲ ਅਤੇ ਇੱਕ 30 ਕੈਲੀਬਰ ਦੀ ਜਿਹੜੀ ਪਿਸਟਲ ਹੈਗੀ ਹੈ, ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ। ਜੋ ਫਿਲਹਾਲ ਜਿਹੜੀ ਸਰਸਰੀ ਜਦੋਂ ਅਸੀਂ ਹੁਣ ਜਾ ਕੇ ਆਏ ਹਾਂ, ਬਾਕੀ ਤਾਂ ਗਹਿਨ ਜਾਂਚ ਐਫਐਸਐਲ ਵਾਲੀ ਟੀਮ ਕਰੇਗੀ। ਚਾਰ ਪੰਜ ਖੋਲ ਬਰਾਮਦ ਹੋਏ ਹੈ ਤੇ ਪੰਜ ਹੀ ਇਹਨਾਂ ਦੇ ਕੋਲੇ ਜਿਹੜੇ ਹਲੇ ਹੈਗੇ, ਅਸੀਂ ਉਹ ਦੇਖੇ ਨਹੀਂ, ਇਹਨਾਂ ਦੇ ਮੈਗਜ਼ੀਨ ਮੁਗਜ਼ੀਨ, ਉਹ ਸਾਰੀ ਐਫਐਸਐਲ ਦੇਖੇਗੀ, ਪਰ ਮੌਕੇ ਤੋਂ ਹਲੇ ਪੰਜ ਖੋਲ ਦਿਖ ਰਹੇ ਨੇ ਉੱਥੇ।
ਸਰ, ਜਿਹੜਾ ਐਮਪੀ ਸੀਗਾ ਮਨਿੰਦਰ, ਇਹ ਕਿਸ ਇਲਾਕੇ ਦਾ ਹੈ ਔਰ ਇੱਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦੇ?
ਇਹ ਰਮਦਾਸ ਦਾ ਝੰਡੇਰ ਥਾਣੇ ਦਾ ਰਹਿਣ ਵਾਲਾ ਹੈਗਾ।
ਠੀਕ ਹੈ।
2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਅਕਿਊਜ਼ਡ ਹੈਗਾ। 24 ਦੇ ਵਿੱਚ ਇਹ ਬੇਲ ਤੇ ਆਉਂਦਾ ਹੈ, ਉਸ ਤੋਂ ਬਾਅਦ ਫਰਾਰ ਹੁੰਦਾ ਹੈ। ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ। ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਇਹਨੂੰ ਗਹਿਨ ਜਾਂਚ ਕਰਾਂਗੇ, ਉਸੇ ਉਸੇ ਮੁਤਾਬਕ ਹੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਕਿ ਫੇਕ ਪਾਸਪੋਰਟ ਤੇ ਗਿਆ, ਕਿਸ ਤਰ੍ਹਾਂ ਗਿਆ, ਕਿਹਦੇ ਕੰਟੈਕਟ 'ਚ ਆਇਆ। ਇਹ ਸਾਰੀ ਅਸੀਂ ਤੁਹਾਡੇ ਅੱਗੇ ਸਾਹਮਣੇ ਆਉਂਦੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਗੱਲ ਰੱਖਾਂਗੇ।
ਗੋਇਲ ਸਾਹਿਬ, ਕੱਲ੍ਹ ਮਜੀਠਾ ਮਜੀਠੇ ਹਲਕੇ 'ਚ 6 ਤੋਂ 8 ਬੰਦਿਆਂ ਨੇ ਕਾਰਾਂ ਨੂੰ ਅੱਗ ਵੀ ਲਾਈ ਆ, ਫਾਇਰਿੰਗ ਵੀ ਕੀਤੀ ਆ। ਇਹਨਾਂ ਦਾ ਰੋਲ ਨਿਕਲਿਆ ਸੀ ਇਹਨਾਂ ਲੜਕਿਆਂ ਨਾਲ?
ਨਹੀਂ, ਇਹਦੇ ਵਿੱਚ ਨਹੀਂ ਨਿਕਲਿਆ। ਉਹ ਕੇਸ ਇੱਕ ਵੱਖਰਾ ਹੈਗਾ, ਉਹਦੇ ਤੇ ਉਹ ਸਾਰੇ ਸਾਡੇ ਸੰਗਿਆਨ ਦੇ ਵਿੱਚ ਹੈਗਾ। ਐਸਐਸਪੀ ਸਾਹਿਬ, ਇਹਨਾਂ ਦੀ ਸਾਰੀ ਟੀਮ, ਮਤਲਬ ਡਿਟੈਕਟਿਵ ਸਟਾਫ ਤੇ ਉਸ ਸਬ ਦੀ ਟੀਮ ਜਿਹੜੀ ਮਜੀਠੇ ਦੀ ਹੈਗੀ ਹੈ, ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁਟੀ ਹੋਈ ਹੈ। ਜਲਦ ਅਸੀਂ ਉਸ ਕੇਸ ਨੂੰ ਵੀ ਕਰੈਕ ਕਰਾਂਗੇ।
ਸਰ, ਕਿਸੇ ਵੱਡੇ ਗੈਂਗਸਟਰ ਨਾਲ।
ਸਰ, ਜਿਸ ਤਰ੍ਹਾਂ ਉਹਨਾਂ ਨੇ ਗੋਲੀ ਚਲਾਈ ਹੈ, 6 ਬੰਦੇ ਆਏ ਹੈ ਤੇ ਪਹਿਲੀ ਵਾਰ ਦੇਖਿਆ ਗਿਆ ਕਿ ਫਿਰੌਤੀ ਲੈਣ 6 ਬੰਦੇ ਆ ਰਹੇ ਆ। ਕੀ ਤੁਹਾਨੂੰ ਲੱਗਦਾ ਦੋ ਮਾਮਲੇ ਆ ਕੁਝ
ਕਿਸ ਤਰ੍ਹਾਂ ਜੀ?
ਫਿਰੌਤੀ ਲੈਣ ਲਈ? ਜੇ ਜਿਸ ਤਰ੍ਹਾਂ ਕਹਿ ਰਹੇ ਸਾਨੂੰ ਕਾਲ ਆਈ, ਕਾਲ ਰਿਕਾਰਡਿੰਗ ਸਾਰਿਆਂ ਕੋਲ ਆ ਰਹੀ ਸਾਨੂੰ ਵੀ ਫਿਰੌਤੀ ਲੈਣ 6 ਬੰਦੇ ਆਏ, ਪਹਿਲੀ ਵਾਰ ਇਸੇ ਦੇਖ ਰਹੇ ਸੀ ਕਿ ਉਹ ਝਗੜਾ ਹੈ ਇਹਨਾਂ ਦਾ, ਨਿੱਜੀ ਝਗੜਾ ਹੈ ਜਾਂ ਫਿਰੌਤੀ ਹੈ?
ਜੀ। ਮੈਂ ਉਹੀ ਕਹਿ ਰਿਹਾ, ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ। ਇਸ ਦੇ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ, ਮੈਂ ਇੱਕ ਆਫ the cough remark ਨਹੀਂ ਦੇ ਪਾਵਾਂਗਾ। ਇਸ ਨੂੰ ਸਾਨੂੰ ਦੇਖ ਲੈਣ ਦਿਓ। ਇਹ ਮਤਲਬ ਮੈਂ ਇਸ ਨੂੰ ਇਹ ਮਤਲਬ ਇਸ ਤੇ ਕੁਐਸਚਨ ਮਾਰਕ ਵੀ ਨਹੀਂ ਲਾਣਾ ਚਾਹੁੰਦਾ। ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ, ਉਹ ਤੁਹਾਡੀ ਆਪਦੀ ਅਬਜ਼ਰਵੇਸ਼ਨ ਹੈ, ਉਹ ਕੁੱਲ ਮਿਲਾ ਕੇ ਠੀਕ ਹੈ ਜੀ।
ਕਿਉਂਕਿ ਉਹ ਇਕੱਠਿਆਂ ਜੋੜ ਕੇ ਦੇਖਿਆ ਜਾਂਦਾ, ਇਕੱਠਿਆਂ ਜੋੜ ਕੇ ਦੇਖਿਆ ਜਾਂਦਾ ਹੈ।
ਤਾਂ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕ੍ਰਾਈਮ ਹੈ, ਇਸ ਨੂੰ ਸਾਨੂੰ ਸੰਜੀਦਗੀ ਨਾਲ ਲੈਣਾ ਪੈਣਾ, ਤਾਂ ਅਸੀਂ ਇਹਨੂੰ ਦੇਖ ਲਾਂਗੇ। ਜਿਸ ਤਰ੍ਹਾਂ ਦੀ ਕੋਈ ਨੌਬਤ ਆਈ ਸਾਹਮਣੇ, ਤੁਹਾਡੇ ਬਿਲਕੁਲ ਟਰਾਂਸਪੇਰੈਂਸੀ
ਸਰ,
ਪੁਲਿਸ ਮੁਲਾਜ਼ਮ ਤਾਂ ਨਹੀਂ ਸਰ ਕੋਈ ਇੰਜਰਡ ਹੋਇਆ
ਨਾਲ।
ਇੰਜਰਡ ਤੇ ਨਹੀਂ ਹੋਇਆ ਪੁਲਿਸ ਮੁਲਾਜ਼ਮ?
ਜਾਂ ਹਾਂ ਕਿਉਂਕਿ
ਨਹੀਂ, ਇਹਦੇ ਵਿੱਚ
ਸਰ, किसी गैंगस्टर ਦੇ ਨਾਲ कोई इन्वॉल्व इनका कुछ नजर आया?
मैंने आपको अभी बताया कि ये एक फिक्टिशियस एक आइडेंटिटी क्रिएट की हुई थी इन्होंने इंदी बटाला के नाम पे या केशव बटाला के नाम पे, उसके उसके नाम पे ये फिरौतियाँ मांग रहे थे। उसका डरावा दे के ये मतलब कई जगह से फिरौती लेने में कामयाब भी हुए हैं, जो अभी प्रीलिमिनरी इन्वेस्टिगेशन में हमें सामने आया, जो कल हमने दिलराज पकड़ा था। सो बाकी जो गहन पूछताछ होगी इनसे भी और उससे भी होगी। और इनका एक और साथी है जो आइडेंटिफाई हो चुका है, जो इस सारे घटनाक्रम में शामिल है अलग अलग लूट की वारदातों में, उसको भी पकड़ने के लिए डिटेक्टिव स्टाफ ने अपनी और थानों वालों ने अपनी टीमें डिस्पैच कर दी हैं। जल्द वो हमारी गिरफ्त में आ जाएगा।
ਸਰ, ਕਾਫੀ ਲੰਬਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤੁਸੀਂ ਦੱਸਿਆ, ਇੰਨੀ ਦੇਰ ਤੱਕ ਇਸ ਪੁਲਿਸ ਤੋਂ ਕਿਸ ਤਰ੍ਹਾਂ ਦੂਰੀ ਬਣਾ ਕੇ ਰੱਖੀ ਇਹਨਾਂ ਨੇ? ਪੁਲਿਸ ਤੋਂ ਕਿਸ ਤਰ੍ਹਾਂ ਦੂਰ ਰਹੇ?
ਨਹੀਂ, ਇੰਨਾ ਲੰਬਾ ਰਿਕਾਰਡ ਵੀ ਨਹੀਂ ਹੈਗਾ, 3-4 ਮਹੀਨਿਆਂ ਤੋਂ ਹੀ ਚੱਲ ਰਿਹਾ ਸੀਗਾ ਇਹਨਾਂ ਦਾ। ਤੇ ਅਸੀਂ ਇਹ 'ਚ ਮੈਂ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ ਕਿ ਇਹਨਾਂ ਨੇ ਬੜੇ ਘੱਟ ਸਮੇਂ ਦੇ ਵਿੱਚ, ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਤੁਹਾਨੂੰ ਮੈਂ ਦੱਸਾਂ ਤਾਰਾਂ ਇਹਨਾਂ ਦੀਆਂ ਇੰਗਲੈਂਡ 'ਚ ਜੁੜਦੀਆਂ ਸੀਗੀਆਂ। ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ, ਫੋਨ ਆਉਂਦੇ ਨੇ, VPN ਲੱਗੇ ਹੁੰਦੇ ਆ, ਵੱਖਰੀਆਂ ਵੱਖਰੀਆਂ ਐਪਾਂ ਆ ਗਈਆਂ, ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ। ਕਈ ਐਪਸ ਕੋਆਪਰੇਟ ਹੀ ਨਹੀਂ ਕਰਦੀਆਂ, ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ। ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ, ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ, ਹਿਊਮਨ ਇੰਟ ਨੂੰ ਵੀ ਜਾਰੀ ਰੱਖਿਆ, ਜਿਸ ਦਾ ਕੋਈ ਸਬਸਟੀਟਿਊਟ ਨਹੀਂ। ਇਹਦੇ ਵਿੱਚ ਜ਼ਿਆਦਾ ਹਿਊਮਨ ਇੰਟ ਦਾ ਯੋਗਦਾਨ ਹੈਗਾ ਔਰ ਉਹਦੇ ਵਿੱਚ ਇਹ ਸਾਰਾ ਇਹਨੂੰ ਪਰਦਾਫਾਸ਼ ਕਰਨ ਦੇ ਵਿੱਚ ਇਹ ਕਾਮਯਾਬ ਹੋਏ।
ਫਿਰੌਤੀ ਦੇ ਲਈ ਟਾਰਗੇਟ ਕੌਣ ਫਿਕਸ ਕਰਦਾ ਸੀ?
ਸਰ, ਇੱਕ ਚੀਜ਼ ਦੇਖਣ ਵਿੱਚ
ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਉਥੋਂ ਬਾਹਰੋਂ ਮਿਲਦਾ ਸੀ?
ਜੋ ਹੁਣ ਲੱਗ ਰਿਹਾ ਇਹ ਤਾਂ ਇਹ ਹੈ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ, ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ। ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰਪਾਲ ਹੈ ਉਹ ਝੰਡੇਰ ਦਾ ਰਹਿਣ ਵਾਲਾ ਹੈ, ਗੁਰਪਿੰਦਰ ਹੈ ਉਹ ਵੀ ਝੰਡੇਰ ਤੇ ਰਾਮਦਾਸ ਦੇ ਇੱਧਰ ਇਸ ਏਰੀਏ 'ਚ ਹੀ ਕਰ ਰਹੇ ਸੀ। ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤ ਨਾਲ ਗੱਲ ਕਰਕੇ ਉਹ ਸਾਰਾ ਅਸੀਂ ਇਹਨਾਂ ਦੀ ਮੋਡਸ ਆਪਰੈਂਡੀ ਨੂੰ ਡਿਊਰਿੰਗ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ ਇਹਦੇ ਵਿੱਚ।
ਗੋਇਲ ਸਾਹਿਬ, ਦੇਖਿਆ ਗਿਆ, ਅਸੀਂ ਅੱਗੇ ਵੀ ਇਹ ਮਾਮਲੇ ਦੇਖੇ, ਜੰਡਿਆਲਾ 'ਚ ਵੀ ਇਹੋ ਜਿਹੇ ਮਾਮਲੇ ਆਏ ਸੀਗੇ, ਪਰ ਉਹ ਜਿਹੜੀ ਸਪੈਸੀਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵਿਅਕਤੀ ਦੀ, ਉਹ ਕਈ ਵਾਰ ਯਾਰ ਦੋਸਤ ਹੀ ਦੱਸਦੇ ਸੀਗੇ, ਕਈ ਵਾਰ ਦੁਸ਼ਮਣੀ ਕੱਢਣ ਵਾਸਤੇ ਪਰਿਵਾਰ ਜਿਹੜਾ ਹੈ, ਕਈ ਰਿਸ਼ਤੇਦਾਰ ਜਿਹੜੇ ਸੀਗੇ, ਉਹ ਦੁਸ਼ਮਣੀ ਕੱਢਣ ਵਾਸਤੇ ਜਾਣਬੁੱਝ ਕੇ ਫੇਕ ਆਈਡੀਜ਼ ਬਣਵਾ ਕੇ ਫਿਰੌਤੀ ਦੀਆਂ ਕਾਲਾਂ ਕਰਵਾਉਂਦੇ।
ਜੀ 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 ਜੀ
ਕੋਈ ਇਹ ਅਜਿਹਾ ਵੀ ਮਸਲਾ ਵਿੱਚ ਦੇਖਣ ਨੂੰ ਮਿਲਿਆ ਜੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਕਿੱਥੋਂ ਪਹੁੰਚਦੀ ਸੀਗੀ, ਕਿਹੜੇ ਵਿਅਕਤੀ ਕੋਲ ਪੈਸੇ ਮੰਗਣੇ ਨੇ, ਕਿਹਨੂੰ ਧਮਕੀ ਲਾਉਣੀ ਹੈ?
ਜੀ ਜੀ ਮੈਂ ਆਪ ਜੀ ਨੂੰ ਇਹੀ ਬੇਨਤੀ ਕੀਤੀ ਹੈ ਕਿ ਇਹ ਕੱਲ੍ਹ ਇਹਨਾਂ ਦਾ ਜਿਹੜਾ ਇੱਕ ਇਹਨਾਂ ਦਾ ਜਿੱਥੋਂ ਗੱਲ ਸਾਰੀ ਗੱਲ ਬਾਹਰ ਨਿਕਲਦੀ ਹੈ, ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜੋ ਅਸੀਂ ਫੜਦੇ ਹਾਂ, ਉਸ ਤੋਂ ਬਾਅਦ ਹੀ ਇਹ ਕਲਾਈ ਖੁੱਲ੍ਹਦੀ ਹੈ ਇਹ।
ਠੀਕ ਹੈ।
ਤੇ ਹਲੇ ਅਸੀਂ ਮਤਲਬ ਗਹਿਨ ਪੁੱਛਗਿੱਛ ਕਰਾਂਗੇ। ਇਹ ਗੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ, ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਆਪਣਿਆਂ ਤੋਂ ਸੁਭਾਗੇ, ਮਤਲਬ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪ ਬਾਹਰ ਬੰਦਾ ਬੈਠਾ ਹੈ, ਬੰਦਾ ਉਹ ਆਪਣੇ ਯਾਰਾਂ ਦੋਸਤਾਂ ਨੂੰ ਜਾਂ ਕਿਸੇ ਸੰਗੀ ਸਾਥੀ ਨੂੰ, ਹੋਰ ਭਾਈ ਅੱਜ ਕੱਲ੍ਹ ਹੋਰ ਕਿਵੇਂ, ਆਪਣੇ ਪਿੰਡ 'ਚ ਕੌਣ ਹੈ, ਕੀ ਗੱਲਬਾਤ ਹੈ, ਉਹ ਗੱਲਾਂ ਗੱਲਾਂ 'ਚ ਉਵੇਂ ਇਨਫੋਰਮੇਸ਼ਨ ਇਕੱਠੀ ਕਰ ਲੈਣੀ।
ਕੋਈ ਨੋਨ ਵਿਅਕਤੀ ਕੋਲ, ਨੋਨ ਵਿਅਕਤੀ। ਹੂੰ ਹੂੰ ਹਾਂ ਹਾਂ ਬਿਲਕੁਲ।
ਤਾਂ ਉਸ ਤਰ੍ਹਾਂ ਕੋਈ ਹਾਂ ਵੀ ਨਵੀਂ ਕਾਰ ਕਿਹਨੇ ਖਰੀਦੀ ਹੈ ਜਾਂ ਨਵਾਂ ਘਰ ਕੌਣ ਪਾ ਰਿਹਾ, ਆਪਾਂ ਜਿਵੇਂ ਆਮ ਸਾਹਿਬਨ ਗੱਲ ਕਰ ਲੈਂਦੇ ਹਾਂ, ਇਹ ਵੀ ਇੱਕ ਇਹਨਾਂ ਦੀ ਸਟ੍ਰੈਟਜੀ ਹੁੰਦੀ ਹੈ ਕਿਸੇ ਬਾਰੇ ਪੁੱਛਣ ਦੀ। ਬਾਕੀ ਇਹ ਇੱਕ
ਲੋਕਾਂ ਨੂੰ ਕਿਸ ਕਹਿੰਦੀ ਹੈ ਕਿ ਜੋ ਅਨਨੋਨ ਨੰਬਰਸ ਨੇ ਉਹ ਨਾ ਚੱਕੋ, ਬੱਚਿਆਂ ਨੂੰ ਫੇਕ ਆਈਡੀਜ਼ ਤੋਂ ਦੂਰ ਰੱਖੋ। ਹੋਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਨੂੰ ਤੁਸੀਂ ਕਹਿ ਸਕਦੇ ਹੋ ਕਿ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ, ਇਹਨਾਂ ਫਿਰੌਤੀਆਂ ਤੋਂ ਦੂਰ ਰਹਿਣ, ਯਾਨੀ ਕਿ ਇਹ ਕਾਲਸ ਵਗੈਰਾ ਨਾ ਰਿਸੀਵ ਕਰਨ? ਸਰ, ਹੋਰ ਕੀ ਮੈਥਡ ਹੋ ਸਕਦਾ ਇਸ ਦਾ?
ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮ ਅਪ ਆਪਣੇ ਆਪ ਹੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਐਪਾਂ ਦੇ ਜਿਹੜੀਆਂ ਕੋਈ ਮੈਸੇਜ ਆਉਂਦੇ, ਸਾਨੂੰ ਦੂਰ ਰਹਿਣਾ ਚਾਹੀਦਾ। ਇੱਥੇ ਮੈਂ ਆਪਦੇ ਮਾਧਿਅਮ ਰਾਹੀਂ ਇਹ ਕਰਾਂਗਾ, ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ, ਵਲਨਰੇਬਲ ਯੂਥ ਹੈ, ਯੰਗ ਯੂਥ ਹੈ, ਇਨੋਸੈਂਟ ਯੂਥ ਹੈ, ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਤੇ, ਤੈਨੂੰ ਵੀ ਕਰ ਦਾਂਗੇ, ਇੱਥੇ ਰੌਣਕਾਂ ਹੈ, ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਮੇਰੇ। ਅੱਛਾ, ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਸ਼ਨ ਚ ਪਾ ਦਿੰਦੇ ਹੈ। ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ। ਇੱਥੇ ਮੈਂ ਮਾਧਿਅਮ ਰਾਹੀਂ ਇਹ ਕਹੂੰਗਾ ਕਿ ਥੋੜ੍ਹਾ ਜਿਹਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜ੍ਹਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ। ਇਹ ਇੱਕ ਸੁਸਾਇਟੀ ਦੀ ਇੱਕ ਆਪਣੀ, ਇਹਨੂੰ ਆਪਾਂ ਇੱਕ ਆਈਸੋਲੇਟਡ ਇੰਸੀਡੈਂਟ ਆਪਾਂ ਸੋਚ ਕੇ ਆਪਾਂ ਦਰਕਨਾਰ ਕਰ ਦਿੰਦੇ ਹਾਂ। ਇਹ ਸਾਡੀ ਸੁਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ ਨਸ਼ਾ ਵੀ, ਤੇ ਆ ਜਿਹੜੇ ਭੜਕਦੇ ਆ ਨੌਜਵਾਨ, ਇਹ ਉਹ ਅੱਗ ਹੈ ਜਿਹੜੀ ਜੇ ਆਪਾਂ ਕਹੀਏ ਵੀ ਗੁਆਂਢੀ ਦੇ ਘਰੇ ਲੱਗੀ ਹੈ ਤੇ ਸਾਡੇ ਘਰੇ ਨਹੀਂ, ਤਾਂ ਇਹ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ। ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ, ਸਾਰੀ ਸੁਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨਾ ਪਏਗਾ।
ਡੀਐਸ ਸਾਹਿਬ, ਇੱਕ ਸਵਾਲ ਮੇਰਾ ਜੀ, ਜਿਹੜਾ ਸਕੂਲ ਨੂੰ ਐਕਸਟੋਰਸ਼ਨ ਈਮੇਲ ਆਈਆਂ ਸੀ, ਆਪਣੇ ਰੂਰਲ ਚ ਵੀ ਆਈਆਂ ਸੀ, ਜਲੰਧਰ ਵੀ ਆਈਆਂ, ਉਹਦੇ ਬਾਰੇ ਸਰ ਕੋਈ ਲੱਗਾ
ਨਹੀਂ, ਉਹ ਉਹਨਾਂ ਨੇ ਦੇਖੋ, ਸੀਪੀ ਸਾਹਿਬ ਅੰਮ੍ਰਿਤਸਰ ਨੇ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਬੜਾ ਪ੍ਰੋਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਈਵਨ ਬੰਬ ਡਿਸਪੋਜ਼ਲ ਸਕੁਆਡਸ ਤੋਂ ਵੀ ਚੈਕਿੰਗ ਕਰਵਾਈ ਹੈ। ਸਾਡੇ ਵੀ ਜਿਹੜੇ ਸਕੁਆਡ ਹੈਗੇ ਨੇ, ਉਹਨਾਂ ਨੂੰ ਚੈਕਿੰਗ ਕੀਤੀ ਹੈ। ਹਾਲੇ ਇਸ ਦੇ ਸੰਬੰਧੀ ਕੋਈ ਪੁਖਤਾ ਸਬੂਤ ਨਹੀਂ ਸਾਡੇ ਹੱਥ 'ਚ ਲੱਗਿਆ, ਬਟ ਇਹ ਜਿਵੇਂ ਕਹਿੰਦੇ ਆ ਵੀ
ਸੋਰਸ ਨਹੀਂ ਉਹਨਾਂ ਦਾ?
ਦਹਿਸ਼ਤ ਫੈਲਾਉਣ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤੀ ਗਈ ਕਾਰਵਾਈ।
ਸਰ, ਡਾਰਕ ਵੈਬ ਤੋਂ ਹੀ ਹੈ ਸਰ, ਜਿਸ ਤਰ੍ਹਾਂ ਪਹਿਲਾਂ ਵੀ ਆਉਂਦੀ ਰਹੀ
ਇਹ ਸਾਰਾ ਇੱਕ ਦੇਖ ਰਹੇ ਹਾਂ ਅਸੀਂ, ਫਿਰ ਤੁਹਾਨੂੰ ਇਸ ਬਾਰੇ ਦੱਸਾਂਗੇ।
ਸਰ, ਦਰਬਾਰ ਸਾਹਿਬ ਤੋਂ ਵੀ ਆਈਆਂ ਸੀਗੀਆਂ, ਉਹ ਵੀ ਇੱਕ
ਹਾਂ, ਉਹ ਹਾਂ,
ਉਹ ਵੀ ਅਜੇ ਤੱਕ ਇਹਨਾਂ ਕੋਲ ਟ੍ਰੇਸ ਨਹੀਂ।
ਉਹ ਵੀ ਟ੍ਰੇਸ ਨਹੀਂ ਹੈ।
ਮਤਲਬ ਉਹ ਕਿਉਂਕਿ ਇਹ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੀਆਂ ਐਪਾਂ ਤੁਹਾਨੂੰ ਮੈਂ ਦੱਸ ਰਿਹਾ ਕਿ ਜਿਵੇਂ ਸਿਗਨਲ ਐਪ ਹੈ, ਕੋਈ ਇੰਨੀਆਂ ਐਪਾਂ ਆ ਚੁੱਕੀਆਂ, ਡਾਊਨਲੋਡ ਕਰੋ, ਨੰਬਰ ਹੀ ਉਹ ਮਿਟ ਜਾਂਦਾ ਬਾਅਦ ਵਿੱਚ।
ਮਤਲਬ ਬੋਗਸ ਕਾਲ ਕਹਿ ਸਕਦੇ ਹਾਂ।
So this is a big one of a very, ਮਤਲਬ ਕਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ, ਜਿਸ ਤਰ੍ਹਾਂ ਟੈਕਨੋਲੋਜੀ ਇੰਪਰੂਵ, ਮਤਲਬ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾਂ ਮਾਰ ਰਹੇ ਹਾਂ, ਉਸ ਹਿਸਾਬ ਨਾਲ ਚੈਲੰਜਸ ਵੀ ਵੱਧ ਰਹੇ ਹੈ। ਸੋ ਵੀ ਆਰ ਮਤਲਬ ਐਟ ਪੇਸ ਵਿਦ it. ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬਖੂਬੀ ਅਸੀਂ ਇਹਨਾਂ ਨੂੰ ਸਾਨੂੰ ਇਹਨਾਂ ਬਾਰੇ ਅਭਿਆਸ ਵੀ ਆ, ਵੀ ਸਾਨੂੰ ਪਤਾ ਇਹਨਾਂ ਬਾਰੇ, ਵੀ ਰੈਕੋਗਨਾਈਜ਼ ਦੀ ਚੈਲੰਜਸ। ਅਸੀਂ ਅਕੋਰਡਿੰਗਲੀ ਫਿਰ ਆਪਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਹਾਂ ਟੈਕਨੋਲੋਜੀਕਲ ਨੋ how.